Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਵਿਧਾਨ ਸਭਾ ਹਲਕਾ ਦੀਨਾਨਗਰ ਅਧੀਨ ਆਉਂਦੇ ਪੁਲਿਸ ਸਟੇਸ਼ਨ ਬਹਿਰਾਮਪੁਰ ਦੇ ਪਿੰਡ ਬਾਠਾਂਵਾਲ ਵਿਖੇ ਅੱਜ ਦਿਨ ਦਿਹਾੜੇ ਹੀ ਚੋਰਾਂ ਵੱਲੋਂ ਇੱਕ ਘਰ ਦੇ ਤਾਲੇ ਤੋੜ ਕੇ ਗਹਿਣੇ ਅਤੇ ਨਕਦੀ ਚੋਰੀ ਕਰਨ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਘਰ ਦੇ ਮਾਲਕ ਸਾਬਕਾ ਫੌਜੀ ਅਧਿਕਾਰੀ ਅਮਰਜੀਤ ਸਿੰਘ ਨੇ ਦੱਸਿਆ ਕਿ ਮੈਂ ਆਪਣੀ ਪਤਨੀ ਦੇ ਨਾਲ ਦਵਾਈ ਲੈਣ ਵਾਸਤੇ ਸਵੇਰੇ ਕਰੀਬ ਦਸ ਵੱਜ ਕੇ ਪੰਜਾਹ ਮਿੰਟ ਤੇ ਗੁਰਦਾਸਪੁਰ ਗਿਆ ਸੀ ਅਤੇ ਮੇਰਾ ਬੇਟਾ, ਜੋ ਮੋਬਾਈਲਾਂ ਦੀ ਦੁਕਾਨ ਚਲਾਉਂਦਾ ਹੈ, ਉਹ ਆਪਣੀ ਦੁਕਾਨ ਤੇ ਚਲਾ ਗਿਆ। ਦੁਪਹਿਰ ਇੱਕ ਵਜੇ ਦੇ ਕਰੀਬ ਜਦੋਂ ਮੇਰਾ ਬੇਟਾ ਅਚਾਨਕ ਘਰ ਆਇਆ ਤਾਂ ਘਰ ਦੇ ਤਾਲੇ ਟੁੱਟੇ ਹੋਏ ਸਨ ਅਤੇ ਘਰ ਅੰਦਰ ਪਈਆਂ ਅਲਮਾਰੀ ਦੇ ਤਾਲੇ ਤੋੜ ਕੇ ਚੋਰਾਂ ਵੱਲੋਂ ਕਰੀਬ ਗਿਆਰਾਂ ਤੋਲੇ ਸੋਨੇ ਦੇ ਗਹਿਣੇ ਅਤੇ ਤੀਹ ਹਜ਼ਾਰ ਰੁਪਏ ਦੇ ਕਰੀਬ ਨਕਦੀ ਘਰ ਵਿੱਚ ਚੋਰੀ ਕਰ ਲਈ ਸੀ। ਜਿਸ ਦਿਨ ਸ਼ਿਕਾਇਤ ਦੋਨਾਂ ਵੱਲੋਂ ਪੁਲਿਸ ਥਾਣਾ ਬਹਿਰਾਮਪੁਰ ਵਿਖੇ ਕਰ ਦਿੱਤੀ ਗਈ ਹੈ ਤੇ ਮੰਗ ਕੀਤੀ ਹੈ ਕਿ ਚੋਰਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਮੇਰਾ ਨਾਮ sir honour captain Amarjit Singh, son of Kherchand, ਪਿੰਡ ਬਾਂਠਾਂ ਵਾਲਾ। ਨੁਕਸਾਨ ਮੇਰਾ ਗਿਆਰਾਂ ਤੋਲੇ ਸੋਨਾ ਚਲ ਗਿਆ ਸਰ, ਪੈਂਤੀ ਪੰਜਾਹ ਚਾਲੀ ਹਜ਼ਾਰ ਦੇ ਵਿੱਚ ਮੇਰਾ ਕੈਸ਼ ਹੈ ਔਰ ਚੌਦਾਂ ਤੋਲੇ ਮੇਰੀ ਜਿਹੜੀ ਚਾਂਦੀ ਚੱਲ ਗਈ ਹੈ, ਜਿਹਦੇ ਚ ਇਨਕਲੂਡਿੰਗ ਥਾ ਲੜਕੇ ਦੀ ਸੱਤ ਤੋਲੇ ਦੀ ਚੈਨ ਸੀ ਚਾਂਦੀ ਦੀ। ਮੰਗ ਸਰ ਅਸੀਂ ਕਰਨਾ ਵੀ ਜਿਹੜੇ ਚੋਰ ਨੇ ਜਲਦ ਤੋਂ ਜਲਦ ਪਕੜੇ ਜਾਣ ਔਰ ਉਹਨਾਂ ਕੋਲੋਂ ਰਿਕਵਰ ਕੀਤਾ ਜਾਏ ਜਿੰਨਾ ਵੀ ਮੇਰਾ ਸਮਾਨ ਹੈ। ਮੇਰੀ ਤੀਹ ਸਾਲ ਦੀ ਵੀ ਕਮਾਈ ਹੈ, ਉਹ ਮੇਰੀ ਡੈੱਡ ਹੋ ਗਈ ਹੈ ਜੀ। ਪੁਲਿਸ ਆਈ ਹੈ ਜੀ, ਪੁਲਿਸ ਨੇ ਇਹੀ ਦੇਖਾ ਬੋਲਾ ਐਫ ਆਈ ਆਰ ਦਰਜ ਕਰਾਓ ਪਹਿਲਾਂ। ਹੁਣ ਐਫ ਆਈ ਆਰ ਦਰਜ ਕਰਵਾਉਂਦੇ ਹਾਂ ਤੇ ਮੇਰੀ ਤੇ ਇਹੀ ਰਿਕੁਐਸਟ ਹੈ ਕਿ ਜਿਹੜਾ ਮੇਰਾ ਜੋ ਵੀ ਨੁਕਸਾਨ ਹੋਇਆ ਉਹ ਮੈਨੂੰ ਮਿਲਣਾ ਚਾਹੀਏ ਔਰ ਜਿੰਨੇ ਵੀ ਜੋ ਚੋਰ ਹੈ, ਜੋ ਗਰੋਹ ਬਣੇ ਦਾ ਆ, ਉਹ ਫੜਿਆ ਜਾਵੇ, ਜੋ ਕਿ ਸਾਰਿਆਂ ਦੇ ਸਾਹਮਣੇ ਆ ਜਾਏ। ਕੀ ਕਹਿ ਸਕਦੇ ਹਾਂ, ਉਸ ਦਾ ਕੋਈ ਭੇਤੀ ਹੋਵੇ। ਅਸੀਂ ਹੁਣ ਕਿਸੇ ਨੂੰ ਬਿਨਾਂ ਦੇਖੇ ਤਾਂ ਕੁਝ ਨਹੀਂ ਕਹਿ ਸਕਦੇ, ਲੇਕਿਨ ਜੋ ਪੁਲਿਸ ਮੁਲਾਜ਼ਮ ਉਹਨਾਂ ਨੂੰ ਸਾਰਾ ਪਤਾ ਹੁੰਦਾ ਕਿ ਕੌਣ ਬੰਦਾ ਕਿੱਦਾਂ ਕਿੱਦਾਂ ਨਹੀਂ ਹੈ, ਤੇ ਸਖਤੀ ਨਾਲ ਪੇਸ਼ ਆਉਣ ਤੇ ਹਰ ਚੀਜ਼ ਦਾ ਪਤਾ ਚੱਲ ਸਕਦਾ।